ਪੰਜਾਬੀ ਗਾਇਕੀ ਦਾ ਉਹ ਚਿਹਰਾ ਜਿਸਨੇ ਹਮੇਸ਼ਾ ਲੋਕ ਸੰਗੀਤ ਨੂੰ ਅਹਿਮੀਅਤ ਦਿੱਤੀ ਹੈ, ਹੁਣ ਵੱਡੇ ਪਰਦੇ ਤੇ ਤੂਫਾਨ ਬਣ ਕੇ ਉਤਰਨ ਵਾਲੇ ਹਨ Ranjit Bawa.
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ABP Sanjha ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਫਾਈਨਲੀ ਤੁਹਾਡਾ ਡੈਬਿਊ ਹੋ ਹੀ ਗਿਆ ਪੰਜਾਬੀ ਸਿਨੇਮਾ 'ਚ।
ਫਾਈਨਲੀ ਜੀ ਫਿਲਮਾਂ ਮਿਲ ਹੀ ਗਈ, ਮਿਲ ਗਈ ਇਨ ਦਾ ਸੈਂਸ ਕਿ ਦੇਖੀਆਂ ਬਹੁਤ ਸੀ ਜੀ। ਮੈਨੂੰ ਮੂਵੀ ਪਸੰਦ ਆ ਗਈ, ਜਿੱਦਾਂ ਕਨਸੈਪਟ ਬਹੁਤ ਵਧੀਆ, ਮਤਲਬ ਮੇਰੀ ਪਰਸਨੈਲਿਟੀ ਦੇ ਨਾਲ ਬਹੁਤ ਮੈਚ ਕਰਦਾ, ਔਰ ਮੈਨੂੰ ਲੱਗਦਾ ਕਿ Toofan Singh ਤੇ Ranjit Bawa ਹੁਣ ਇਕੱਠੇ ਹੋਣਗੇ ਜਲਦੀ, ਹੋ ਗਏ। ਮਤਲਬ ਹੁਣ Toofan Singh ਅੱਜ ਤੋਂ, ਪਿਛਲੇ ਕਾਫੀ ਦਿਨਾਂ ਤੋਂ ਮੈਂ Toofan Singh ਹੀ ਹਾਂ, ਸੋ ਹੁਣ ਜਦੋਂ ਤੱਕ ਰਿਲੀਜ਼ ਹੁੰਦੀ ਆ ਉਦੋਂ ਤੱਕ Toofan Singh ਆ।
ਇਸੇ ਤਰੀਕੇ ਦੀ ਫਿਲਮ ਦਾ ਤੁਹਾਨੂੰ ਇੰਤਜ਼ਾਰ ਸੀ, because ਜਿਵੇਂ ਤੁਸੀਂ ਕਿਹਾ ਕਿ ਤੁਸੀਂ ਆਪਣੀ ਗਾਇਕੀ 'ਚ ਵੀ ਕਲਚਰ ਨਾਲ ਜੁੜੇ ਰਹਿੰਦੇ ਹੋ, ਹੈ ਨਾ?
ਜੀ
ਸੋ ਇਹ ਜਿਹੜਾ ਟੌਪਿਕ ਹੈ ਉਹ ਵੀ ਪੰਜਾਬ ਦੀ ਹਿਸਟਰੀ 'ਚੋਂ ਹੀ ਆਉਂਦਾ।
ਜੀ, ਐਕਚੁਅਲੀ ਕੀ ਸੀਗਾ ਕਿ ਤੁਹਾਡੇ ਜਿਹੜੇ ਫੈਨਸ ਆ, ਤੁਹਾਡੇ ਚਾਹਣ ਵਾਲੇ ਆ, ਉਹ ਤੁਹਾਨੂੰ ਤੁਹਾਡਾ ਇੱਕ ਸਕੈਚ ਬਣਾ ਲੈਂਦੇ ਕਿ ਇਹ ਬੰਦਾ ਮਤਲਬ ਇੱਦਾਂ ਦਾ ਵਧੀਆ ਕਰਦਾ। ਸੋ ਇਸ ਤੋਂ ਪਹਿਲਾਂ ਸੀਗੀਆਂ ਕੁਛ ਕਾਮੇਡੀ ਮੂਵੀ ਸੀਗੀਆਂ, ਕੁਛ ਹੋਰ ਸੀਗੀਆਂ। ਸੋ ਮੈਨੂੰ ਲੱਗਦਾ ਸੀਗਾ ਕਿ ਮੈਂ ਕਿਤੇ ਨਾ ਕਿਤੇ ਇਹਦੇ ਲਈ ਫਿੱਟ ਬਹਿੰਦਾ ਨਹੀਂ, ਕਿਉਂਕਿ ਤੁਸੀਂ ਸਟਾਰਟ ਵਧੀਆ ਕਰੋ, ਸਟਾਰਟ ਅਗਰ ਚੰਗਾ, ਉਹਦੇ ਬਾਅਦ ਤੁਸੀਂ ਕੁਛ ਵੀ ਕਰ ਸਕਦੇ ਹੋ, ਕਿਉਂਕਿ ਅਗਰ ਇੱਕ ਵਾਰ ਤੁਹਾਨੂੰ ਮਤਲਬ ਲੋਕਾਂ ਵੱਲੋਂ ਲੈ ਲਿਆ ਗਿਆ, ਸੋ ਵਧੀਆ ਹੋ ਜਾਂਦਾ। ਸੋ ਮੈਨੂੰ ਲੱਗਦਾ ਕਿ Toofan Singh ਜਿਹੜੀ ਆ ਮੇਰੇ ਲਈ ਬਹੁਤ ਵੱਡਾ ਪ੍ਰੋਜੈਕਟ ਆ, ਬਹੁਤ ਵੱਡੀ ਮੂਵੀ।
ਆਲਸੋ ਸ਼ਿਫਾਲੀ ਸ਼ਰਮਾ ਜੋ ਪੰਜਾਬੀ ਸਿਨੇਮਾ 'ਚ ਡੈਬਿਊ ਕਰ ਰਹੇ ਹਾਂ Toofan Singh ਦੇ ਨਾਲ, ਸੋ ਤੁਹਾਡਾ ਕਿਵੇਂ ਆਣਾ ਹੋਇਆ ਇਸ ਫਿਲਮ?
ਮੈਨੂੰ ਬੰਬੇ 'ਚ ਇਹਦੇ ਡਾਇਰੈਕਟਰ ਮਿਲੇ ਸੀ, ਜਿਨ੍ਹਾਂ ਨੇ ਮੈਨੂੰ ਪੂਰੀ ਇਹ ਸਟੋਰੀ ਸੁਣਾਈ ਤੇ ਲਾਈਕ ਹਰ ਵੇਲੇ ਮੈਂ ਟਾਈਮ ਲੈਂਦੀ ਹਾਂ, ਭਾਵੇਂ ਮੇਰਾ ਸੀਰੀਅਲ ਹੋਵੇ, ਭਾਵੇਂ ਮੂਵੀ ਹੋਵੇ, ਤੇ ਮੈਂ ਸੋਚਦੀ ਹਾਂ ਕਿ ਸੋਚ ਕੇ ਦੱਸਦੀ ਹਾਂ ਤੁਹਾਨੂੰ ਮੈਂ, ਮਤਲਬ ਕਰਨੀ ਹੈ ਜਾਂ ਨਹੀਂ ਕਰਨੀ, ਸਲਾਹ ਮਸ਼ਵਰਾ ਕਰਕੇ ਮੈਂ ਦੱਸਦੀ ਹਾਂ। ਬਟ ਇਹ ਇੱਕ ਇਹੋ ਜਿਹਾ ਕਨਸੈਪਟ ਸੀ ਕਿ ਸੁਣ ਕੇ ਹੀ ਮੈਂ ਕਿਹਾ ਸੀ ਕਿ ਮੈਨੂੰ ਇਹ ਕਰਨਾ ਹੈ ਤੇ ਤੁਸੀਂ ਹੋਰ ਕਿਸੇ ਕੋਲ ਨਾ ਜਾਇਓ, ਮੈਂ ਹੀ ਕਰਨਾ ਹੈ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ, because Punjab 'ਚ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਇਸ਼ੂ ਹੈ ਉਸ ਦੌਰ ਦੀ ਜਦੋਂ ਵੀ ਗੱਲ ਹੁੰਦੀ ਹੈ, ਸਪੈਸ਼ਲੀ ਫਿਲਮਾਂ 'ਚ ਕੋਈ ਨਾ ਕੋਈ ਸਵਾਲ ਜ਼ਰੂਰ ਚੁੱਕੇ ਜਾਂਦੇ ਨੇ, ਅਤੇ ਇੱਥੇ ਵੀ ਕੁਝ ਲੋਕ ਕਹਿੰਦੇ ਨੇ ਕਿ ਉਹ ਮਿਲੀਟੈਂਟ ਸੀ, ਕੁਝ ਕਹਿੰਦੇ ਨੇ ਕਿ ਉਹ ਫਰੀਡਮ ਫਾਈਟਰ ਸੀ।
ਐਕਚੁਅਲੀ ਜਦੋਂ ਮੇਰੇ ਨਾਲ ਮੂਵੀ ਡਿਸਕਸ ਕੀਤੀ ਗਈ, ਮੈਂ ਸਭ ਤੋਂ ਪਹਿਲਾਂ ਕੁਐਸਚਨ ਇਹੀ ਕੀਤਾ ਸੀਗਾ ਕਿ ਇਹਦਾ ਕੋਈ ਕੰਟਰੋਵਰਸ਼ੀਅਲ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਸੋ ਉਹਨਾਂ ਨੇ, ਮੈਨੂੰ ਲੱਗਦਾ ਕਿ ਜੋ ਬੰਦਾ ਇੱਕ ਚੀਜ਼ ਲੈ ਕੇ ਆ ਰਿਹਾ, ਥਿੰਕ ਸੋ ਕਿ ਉਹਨਾਂ ਨੇ ਇਹਦੇ ਲਈ ਕਿਤੇ ਨਾ ਕਿਤੇ ਹੱਲ ਲੱਭੇ ਹੋਣਗੇ। ਕੰਟਰੋਵਰਸ਼ੀਅਲ ਇਹਦੇ ਵਿੱਚ ਕੁਛ ਨਹੀਂ ਹੈਗਾ। ਇੱਕ ਬਹੁਤ ਵਧੀਆ ਇਨਸਾਨੀਅਤ ਦੇ ਉੱਪਰ ਆ ਮੂਵੀ ਕਿ ਉਹ ਇਨਸਾਨ ਨੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਇੱਕ ਚੰਗੇ ਕੰਮਾਂ 'ਚ ਔਰ ਬੁਰੇ ਕੰਮਾਂ ਨੂੰ ਲੁਕਾਉਣ ਲਈ, ਬੁਰੇ ਕੰਮਾਂ ਨੂੰ ਖਤਮ ਕਰਨ ਲਈ ਆਪਣਾ ਆਪ ਜਿਹੜਾ ਉਹ ਕੀਤਾ। ਔਰ ਇਹ ਕੁਛ ਕਿਸੇ ਇੱਕ ਧਰਮ ਦੀ ਮੂਵੀ ਨਹੀਂ ਆ, ਕਿਸੇ ਇੱਕ ਮਜ਼ਹਬ ਦੀ ਮੂਵੀ ਨਹੀਂ ਆ, ਜਾਂ ਕਿਸੇ ਖਾਸ ਮੰਤਵ ਲਈ ਮੂਵੀ ਨਹੀਂ ਆ। ਇੱਕ ਖਾਸ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਇਨਸਾਨ ਨੇ ਸਾਰੀ ਜਿਹੜੀ ਕਾਇਨਾਤ ਆ, ਇਨਸਾਨੀਅਤ ਆ, ਉਹਦੇ 'ਚ ਪਿਆਰ ਲਈ, ਇਕਜੁੱਟ ਹੋਣ ਲਈ ਉਹਨੇ ਆਪਣਾ ਆਪ ਵਾਰਿਆ। ਸੋ ਜੀ, ਪੋਜ਼ਿਟਿਵ ਇੱਕ ਮਤਲਬ ਪੋਜ਼ਿਟਿਵ।
ਇੱਕ ਪੋਜ਼ਿਟਿਵ ਕੈਰੈਕਟਰ ਆਡੀਅੰਸ ਨੂੰ।
ਔਰ ਜਦੋਂ ਸਾਰੇ ਦੇਖ ਕੇ ਬਾਹਰ ਆਉਣਗੇ ਜਾਂ ਜਦੋਂ ਇਹ ਮੂਵੀ ਪੂਰੀ ਬਣੇਗੀ, ਤਾਂ ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਜਿਹੜੀ ਸਾਡੇ ਮਨਾਂ ਦੇ ਵਿੱਚ ਜਿਹੜੀ ਇੱਕ ਕਠੋਰਤਾ ਆ, ਉਹ ਕਿਤੇ ਨਾ ਕਿਤੇ ਦੂਰ ਹੋਊਗੀ। ਸੋ ਬਹੁਤ ਵੱਡਾ ਹੀਰੋ Toofan Singh. ਜਦੋਂ ਉਹਨਾਂ ਬਾਰੇ ਸੁਣਿਆ ਗਿਆ ਤਾਂ ਮਤਲਬ ਇੱਕਦਮ ਅੱਖਾਂ ਖੁੱਲੀਆਂ ਕਿ ਐਸੇ ਐਸੇ ਬੰਦੇ ਵੀ ਦੁਨੀਆ ਤੇ ਹੋਏ ਆ ਜਿਨ੍ਹਾਂ ਬਾਰੇ ਮਤਲਬ ਪਤਾ ਨਹੀਂ ਲੋਕਾਂ ਨੂੰ।
ਫਿਲਮ ਤੋਂ ਪਹਿਲਾਂ ਤੁਹਾਨੂੰ ਕੁਝ ਪਤਾ ਸੀ ਇਹਨਾਂ ਬਾਰੇ?
ਫਿਲਮ ਤੋਂ ਪਹਿਲਾਂ ਐਕਚੁਅਲੀ ਬੇਸਿਕਲੀ ਮੈਂ ਬਟਾਲੇ ਤੋਂ ਹਾਂ ਔਰ Toofan Singh ਜੀ ਸਾਡੇ ਪਿੰਡ ਤੋਂ 15-16 ਕਿਲੋਮੀਟਰ ਦੇ ਵਕਫੇ ਤੇ ਆ ਪਿੰਡ। ਔਰ ਬਾਪੂ ਜੀ, ਫਾਦਰ ਸਾਹਿਬ, ਉਹਨਾਂ ਤੋਂ ਸੁਣਦੇ ਹੁੰਦੇ ਸੀਗੇ ਕਿ ਇੱਕ ਛੋਟੀ ਉਮਰ ਦਾ ਮੁੰਡਾ ਸੀ ਉਹ, ਮਤਲਬ ਉਹਨਾਂ ਨੇ ਇੱਦਾਂ ਦੀਆਂ ਗੱਲਾਂ ਕੀਤੀਆਂ ਕਿ ਉਹਦੇ ਜਿਹੜੇ ਭੋਗ ਤੇ ਬਹੁਤ ਦੁਨੀਆ ਆਈ, ਬੜਾ ਲੋਕਾਂ ਨੇ ਮਤਲਬ ਲੋਕਾਂ ਨੂੰ ਦੁੱਖ ਹੋਇਆ। ਸੋ ਇੱਦਾਂ ਦੀਆਂ ਗੱਲਾਂ ਸੀ, ਪਰ ਵਿਚਲੀਆਂ ਜਿਹੜੀਆਂ ਗੱਲਾਂ ਸੀ, ਸ਼ਾਇਦ ਬਚਪਨ ਹੋਣ ਕਰਕੇ ਉਹਨਾਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ ਗਿਆ। ਪਰ ਜਦੋਂ ਹੁਣ ਉਹ ਕਰੈਕਟਰ ਬਾਰੇ ਜਦੋਂ ਸੁਣਿਆ ਤਾਂ ਕਿਤੇ ਨਾ ਕਿਤੇ ਉਹ ਵੀ ਗੱਲਾਂ ਤਾਜ਼ੀਆਂ ਹੋਈਆਂ ਨਾਲ, ਉਹ ਵੀ ਗੱਲਾਂ ਨਾਲ ਦੀ ਨਾਲ ਹੀ ਆ ਗਈਆਂ।
Toofan Singh ਉਹ ਵੀ ਆਡੀਅੰਸ ਨੂੰ ਚੰਗੀ ਲੱਗੇ ਐਂਡ because debut film ਹੈ ਦੋਹਾਂ ਦੀ, so all the best.
Thank you, thank you.
Thank you so much.
Tahira Bhasin, ABP Sanjha, Chandigarh.